ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਰਤ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਨਵੇਂ। ਸੋ ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਉਹ ਲੈ ਸਕਦੇ ਜੇ। 3 ਅਪ੍ਰੈਲ ਤਰੀਕ ਦੋਸਤੋ ਅੱਜ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ। ਅੱਜ ਇਸ ਕਵਰ ਦੇ ਵਿੱਚ ਟੋਟਲ ਤਿੰਨ ਪਸ਼ੂ ਦਿਖਾਉਣੇ ਆ। ਇੱਕ ਪਹਿਲਣ ਪਲੂਣ ਵੱਛੀ ਦਿਖਾਵਾਂਗੇ, ਪਹਿਲਾ ਸੂਆ ਸੂਣੀ ਆ। ਇੱਕ ਝੋਟੀ ਜਿਹੜੀ ਦੋਸਤੋ ਸੂਈ ਸਵਾਈ ਆ, ਕੋਈ ਡੇਢ ਕੁ ਮੰਥ, ਇੱਕ ਮਹੀਨੇ ਦੀ ਸੂਈ ਸਵਾਈ ਆ, ਦੁੱਧ ਚੰਗਾ ਵੀਰ ਦੱਸ ਰਿਹਾ, ਪੂਰੀ ਡਿਟੇਲ ਲੈ ਲਾਂਗੇ। ਇੱਕ ਪਹਿਲਣ ਕੱਟੀ ਦਿਖਾਵਾਂਗੇ ਦੋਸਤੋ, ਪਹਿਲਣ ਕੱਟੀ ਆ, ਬਹੁਤ ਸ਼ਾਨਦਾਰ ਖੂਬਸੂਰਤ ਚੰਗੀ ਕੁਆਲਿਟੀ ਦੀ ਕੱਟੀ ਆ, ਕੁੰਡੀ ਚੂਰ। ਬਾਕੀ ਪੂਰੀ ਡਿਟੇਲ, ਪੂਰਾ ਵੇਰਵਾ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਆਓ ਕਰਦੇ ਹਾਂ ਗੱਲਬਾਤ ਵੀਰ ਅਮਰਤ ਦੇ ਨਾਲ। ਅਮਰਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਅਮਰਤ, ਠੀਕ ਠਾਕ ਹੋ?
ਹਾਂਜੀ ਹਾਂਜੀ ਵੀਰ ਜੀ।
ਅੱਛਾ ਅਮਰਤ ਵੀਰੇ, ਤਿੰਨ ਆਪਣੇ ਕੋਲ ਅੱਜ ਪਸ਼ੂ ਵਿਕਾਊ ਆ ਵੈਸੇ।
ਹਾਂਜੀ ਹਾਂਜੀ ਵੀਰ ਜੀ।
ਤੇ ਤਿੰਨਾਂ ਦੀ ਜੇਕਰ ਗੱਲ ਕਰੀਏ, ਦੋ ਗੱਭਣਾਂ ਤੇ ਇੱਕ ਮੈਂਹ ਆਪਣੇ ਕੋਲ ਸੂਈ ਆ।
ਹਾਂਜੀ ਹਾਂਜੀ, ਬਿਨ ਬੱਚੇ ਤੋਂ ਦੁੱਧ 10 ਕਿਲੋ ਵੀਰੇ ਪੱਕਾ ਠੰਡਾ ਜਿਹੜਾ।
ਠੀਕ ਹੈ, 10 ਕਿਲੋ ਜਿਹੜਾ ਨੈਟ ਆਪਾਂ ਚਵਾ ਦਾਂਗੇ।
ਹਾਂ ਹਾਂ, ਚੋਣ ਪਸਮਾ ਚੰਗਾ ਵਾ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਚੋਣ ਪਸਮਾ ਵੀਰ ਚੰਗਾ ਦੱਸ ਰਿਹਾ, 10 ਕਿਲੋ ਦੁੱਧ।
ਮਾੜੀ ਕੰਨੀ ਕਰਦੀ ਹੈ।
ਠੀਕ ਹੈ ਜੀ। ਤੇ ਮਾੜਾ ਮੋਟਾ ਇੱਕ ਅਮਰਤ ਦੱਸਿਆ ਤੁਸੀਂ ਸਾਈਡ ਬੰਨਾ ਮਾੜਾ ਜਿਹਾ ਹੈਗਾ, ਬਾਕੀ ਧਾਰਾਂ ਧੂਰਾਂ ਦਾ ਕੋਈ ਫਰਕ ਤੇ ਨਹੀਂ?
ਮਾੜਾ ਜਿਹਾ ਸਾਈਡ ਕਰਦੀ ਹੈ ਵੀਰੇ, ਦੁੱਧ ਬਰੋਬਰ ਐ ਧਾਰ ਦਾ ਹੋਣਾ ਫਰਕ, ਉਹ ਲੀਟਰ ਨਾ ਕੋਈ ਚੋਲੇ ਵੀਰ ਆ ਗਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸ਼ੁਰੂਆਤ ਜਿਹੜੀ ਆਪਾਂ ਪਹਿਲਣ ਇਸ ਝੋਟੀ ਤੋਂ ਕਰ ਲੈਂਦੇ ਆ। ਪਹਿਲਣ ਕੱਟੀ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਖੂਬਸੂਰਤ ਚੰਗੀ ਸ਼ਾਨਦਾਰ ਕੁਆਲਿਟੀ ਦੀ ਕੱਟੀ ਆ। ਪਹਿਲਣ ਕੱਟੀ ਨੇ ਸੂਣਾ, ਬਾਕੀ ਤੁਸੀਂ ਵੇਖੋ ਜਲਵਾ, ਬਹੁਤ ਖੂਬਸੂਰਤ ਬਣੀ ਥਣੀ ਪਈ ਆ। ਅਮਰਤ, ਪਹਿਲਣ ਕੱਟੀ ਸੂਣੀ ਹੈ ਤੇ ਦਿਨ ਕਿੰਨੇ ਕੁ ਬਾਕੀ ਆ?
ਹਾਂਜੀ ਵੀਰੇ, ਦਿਨ ਇਹ ਲੈ ਜਾਊਗੀ ਇਹ 4-5।
4-5 ਕੁ ਦਿਨ।
ਹਾਂ, ਚੌਗੀ ਆ ਮੂੰਹ।
ਲਓ ਵੀ ਦੋਸਤੋ, 4-5 ਕੁ ਦਿਨ ਹਜੇ ਬਾਕੀ, ਮੂੰਹੋਂ ਚਾਰ ਦੰਦ।
ਹਾਂ,
ਲਓ ਜੀ, ਮੂੰਹੋਂ ਚੌਕੀ ਚਾਰ ਦੰਦ ਕੱਟੀ ਆ ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਣੀ ਤਸੱਲੀ ਕਰ ਸਕਦਾ। ਬਾਕੀ ਹਾਈਟ ਕੱਦ ਦੀ ਵੀ ਚੰਗੀ ਆ, ਨਿੱਗਰ ਆ, ਜਿੰਨੀ ਵੇਖੋ ਤੁਸੀਂ ਪਿੰਡੇ ਦੀ ਪੂਰੀ ਨਿੱਗਰ।
M29 ਦੀ ਆਪ।
ਇਹ ਆਪ M29 ਦੀ।
ਹਾਂਜੀ ਹਾਂਜੀ।
ਲਓ ਜੀ, ਆਪ ਇਹ M29 ਦੀ ਆ। ਠੀਕ ਹੈ ਜੀ। ਬਾਕੀ ਝੋਟੀ ਵੀ ਜਿਹੜੀ ਦੋਸਤੋ ਇੱਕ ਆਕਰਸ਼ਕ ਦਿਲਚਸਪ ਜੀ ਲੱਗਦੀ ਪਈ ਆ, ਬਿਲਕੁਲ ਖੂਬਸੂਰਤ ਕੁਆਲਿਟੀ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਲੇਵਟੀ ਲੂਪਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਬਣੀ ਥਣੀ ਕਾਫੀ ਸੋਹਣੀ, ਚੌੜੇ ਪੁੱਠੇ ਦੇ ਵਿੱਚ ਆ। ਤੇ ਦਿਨ ਭਾਵੇਂ 5 ਲੈ ਜੇ, 7 ਲੈ ਜੇ, 6 ਲੈ ਜੇ, ਦਿਨ ਹਜੇ ਲੈ ਜਾਊਗੀ। ਠੀਕ ਆ।
ਹਾਂਜੀ
ਝੋਟੀ ਥੱਲਿਓ ਤੁਸੀਂ ਵੇਖੋ ਦੋਸਤੋ ਪੂਰਾ ਖੁੱਲਦੀ ਪਈ ਆ। ਤਕਰੀਬਨ ਕੋਈ 5-4 ਦਿਨਾਂ ਦੀ ਆਪਾਂ ਗੱਲ ਕਰੀਏ ਤੇ ਬਹੁਤ ਬਖਾਲਾ ਸੋਹਣਾ ਬਣਾ ਕੇ ਤਿਆਰ ਕਰੂਗੀ। ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ। ਠੀਕ ਆ। ਕੱਟੀ ਆਪਦੇ ਵਿੱਚ ਦੋਸਤੋ ਕੱਟੀ ਆ ਪੂਰੀ, ਐਡੀ ਗੱਲ ਨਹੀਂ ਹੈਗੀ। ਚੌਗੀ ਮੂੰਹੋਂ ਚਾਰ ਦੰਦ ਕੱਟੀ, ਸੋਹਣੇ ਕੱਦ ਕਾਠ ਦੇ ਵਿੱਚ, ਸੋਹਣੇ ਪਿੱਠ ਪੁੱਠ ਦੇ ਵਿੱਚ। ਸੋ ਬਾਕੀ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵੀ ਆਪਾਂ ਥਣ ਥੁਣ ਦੀ ਕੁਆਲਿਟੀ ਦਿਖਾ ਦਈਏ। ਆਹ ਕਰੋ ਚੈੱਕ, ਆਹ ਲਓ ਜੀ, ਠੀਕ ਆ। ਸੋ ਵਿਰਲਾਂ ਵੇਖੋ, ਵਿਥਾਂ ਵੇਖੋ, ਕਾਫੀ ਸੋਹਣੀਆਂ ਨੇ। ਨਖੇੜ ਬਹੁਤ ਜ਼ਿਆਦਾ ਸੋਹਣਾ ਕੱਟੀ ਦੇ ਥਣਾਂ ਦੇ ਵਿੱਚ। ਆ ਲਓ ਜੀ। ਅੱਛਾ ਅਮਰਤ, ਇਹਦੀ ਕੀ ਮੰਗ ਕਰਦੇ ਆ ਵੀਰ?
ਵੀਰੇ ਮੁੱਲ ਤੇ ਇੱਕ ਪੰਜੀ ਕਰ ਲਈਏ, 20 ਕਰ ਲਈਏ, ਇੱਕ 15 ਹੀ ਮਾਣ ਤਾਨ ਕਰਾਂ।
ਇੱਕ 15 ਚੋਂ?
ਹਾਂ।
ਠੀਕ ਹੈ ਜੀ।
ਹਾਂਜੀ।
ਇੱਕ 15 ਚੋਂ ਕਰ ਦਿਓ ਜਿੰਨਾ ਵੀ ਹੋ ਸਕਦਾ ਫਿਰ।
ਹਾਂਜੀ ਹਾਂਜੀ ਵੀਰੇ, ਕੱਟੀ ਬਾਹਲੀ ਜ਼ਿਆਦਾ ਚੰਗੀ, ਬਰੀਕੀਆਂ ਵਾਲੀ ਆ।
ਠੀਕ ਹੈ ਜੀ।
ਹਾਂ ਹਾਂ।
ਲਓ ਦੋਸਤੋ, 1,15,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਵੀਰ ਦੱਸ ਰਿਹਾ ਵੀ ਕੱਟੀ ਜਾਂਦਾ ਵੀ ਬਰੀਕੀਆਂ ਦੇ ਵਿੱਚ ਕਾਫੀ ਆ। ਬਾਕੀ ਸਾਰੇ ਵੀਰਾਂ ਨੇ ਦੇਖ ਲੈਣੀ ਆ, ਖਿਡਾਰੀ ਪਾਰਖੂ ਵੀਰਾਂ ਦੇ ਬਿਲਕੁਲ ਆਪਾਂ ਸਾਹਮਣੇ ਕਰਤੀ ਆ ਤੇ ਪਸੰਦੀ ਵਾਲੀ ਚੀਜ਼ ਆ, ਪੂਰੀ ਪਸੰਦ ਆਊਗੀ। ਠੀਕ ਹੈ, ਜਿਹੜਾ ਵੀਰ ਕੋਈ ਆ ਰਿਹਾ ਇਸ ਕੱਟੀ ਨੂੰ ਖਰੀਦਣ, ਕੋਈ ਛੱਡ ਕੇ ਨਹੀਂ ਜਾਂਦਾ ਘਰੇ ਆਣ ਕੇ, ਇਹ ਵੀ ਬਿਲਕੁਲ ਜ਼ਰੂਰੀ ਗੱਲ ਹੈ।
ਹਾਂਜੀ।
ਲੈ ਵੀ ਅਮਰਤ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ ਹੈ, ਕਿੰਨੇ ਕੁ ਟਾਈਮ ਦੀ ਸੂਈ ਆ?
ਵੀਰੇ ਇਹਨੂੰ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਘਰ ਵਾਲੇ ਆਂਦੇ। ਕੋਈ 2 ਮਹੀਨੇ ਮੰਨ ਕੇ ਸੌਦਾ ਕਰੇ।
ਅੱਛਾ ਜੀ। ਅੱਛਾ ਜੀ, ਸੂਆ ਕਿੰਨਵਾਂ?
ਦੁੱਧ ਸੂਆ ਵੀਰੇ ਤੀਜਾ ਹੋਊਗਾ।
ਤੀਜਾ ਕੁ।
ਹਾਂ।
ਬਾਕੀ ਦੁੱਧ ਹੁਣ ਕਿੰਨਾ?
ਦੁੱਧ 10 ਕਿਲੋ ਪੱਕਾ ਜਿਹੜਾ।
ਜਿਹੜਾ ਪੱਕਾ ਤੋਲਮਾ ਕਹਿ ਲਈਏ।
ਵੀਰੇ ਚੋ ਕੇ ਖੜਨਾ, ਇਹ ਕਿਹੜੀ ਕੀ ਸੂਈ ਆ ਨਾ, ਇਹ ਕਿਹੜੀ ਗੱਭਣ ਆ ਗਈ।
ਹਾਂ, ਗੱਬਣ ਹਨਾ। ਲਓ ਦੋਸਤੋ, ਵੀਰਾਂ ਦਾ ਵੀ ਸੂਈ ਸਵਾਈ ਆ, ਵੀ ਇਹ ਨਹੀਂ ਹੈਗਾ ਗਾ ਵੀ ਗੱਬਣ ਪਸ਼ੂ ਆ ਤੇ ਕਹਿ ਦਈਏ ਵੀ 10 ਦਊਗੀ, 12 ਦਊਗੀ, ਉਹ ਗੱਲਾਂ ਬਾਅਦ ਦੀਆਂ ਹੋ ਜਾਂਦੀਆਂ।
ਹਾਂ।
ਪਰ ਜਿਹੜੀ ਕਿਸੇ ਵੀਰ ਨੇ ਚੋ ਲੈਣੀ ਆ, ਭਾਂਡੇ 'ਚ ਪੈਣ ਵਾਲਾ ਦੁੱਧ ਉਹ 10 ਕਿਲੋ ਦੱਸ ਰਿਹਾ ਤੇ 10 ਕਿਲੋ ਦੀ ਤਸੱਲੀ ਤੁਸੀਂ ਕਰ ਲਿਓ।
ਹਾਂਜੀ
ਕੱਦ ਬਾਡੇ ਬਣਤਰ ਦੀ ਇਹ ਵੀ ਚੰਗੀ ਹੈ, ਠੀਕ ਹੈ ਜੀ। ਚੌੜੇ ਪਿੱਠ ਪੁੜੇ ਦੇ ਵਿੱਚ, ਸੂਆ ਦੂਜਾ, ਕੋਈ ਮਹੀਨਾ ਡੇਢ ਮੰਨ ਸਕਦਾ, ਕੋਈ 2 ਮਹੀਨੇ ਦੀ ਸਮਝ ਲਿਓ, ਬਿਨ ਬੱਚੇ ਤੋਂ। ਤੇ ਪਹਾੜੇ ਤੇ ਮਿਲਦੀ, ਪਹਾੜੇ ਤੇ?
ਹਾਂਜੀ ਵੀਰੇ ਹਾਂਜੀ।
ਠੀਕ ਹੈ ਜੀ, ਪਹਾੜੇ ਤੇ ਮਿਲਦੀ ਹੈ ਦੋਸਤੋ। ਠੀਕ ਹੈ ਜੀ। ਅੱਗੇ ਚਾਰ ਤੇ
ਅਗਲੇ ਘਰੇ ਜਾ ਕੇ ਇੱਕ ਦਿਹਾੜੀ ਗੰਗ ਕਰ ਵੀ ਸਕਦਾ ਡੰਗਰ, ਤੈਨੂੰ ਪਤਾ ਬਿਨਾਂ ਬੱਚੇ ਤੋਂ ਤੇ ਲੱਤ ਨਾ ਮਾਰੂਗੀ ਜੇ ਕੀਤਾ ਵੀ ਆਪਣੇ ਤੋਂ ਇੱਕ ਦਿਨ ਲਿਆ ਟੀਕਾ।
ਹਾਂ ਲਓ ਜੀ।
ਹਾਂ ਹਾਂਜੀ
ਆ ਟਿਕ ਜਾਂਦਾ ਪਸ਼ੂ। ਠੀਕ ਹੈ ਜੀ। ਸੋ ਨਵੀਂ ਥਾਂ ਤੇ ਜਾ ਕੇ ਦੋਸਤੋ ਕੋਈ ਇੱਕ ਅੱਧਾ ਦਿਨ ਵੀਰਾਂ ਦਾ ਵੀ ਪਸ਼ੂ ਮਾੜਾ ਮੋਟਾ ਕੋਈ ਟੀਕਾ ਲਵਾ ਸਕਦਾ। ਬਾਕੀ ਘਰੇ ਕੋਈ ਵੀਰ ਇੱਥੇ ਤਸੱਲੀ ਕਰਨ ਆ ਰਿਹਾ ਤੇ ਪਹਾੜੇ ਤੇ ਵੰਡ ਤੇ ਬਿਲਕੁਲ ਅੱਗੇ ਚਾੜ ਤੇ ਮਿਲਦੀ ਆ, ਦੋ ਟਾਈਮ ਕੋਈ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਹਾਂਜੀ। ਚੰਗੀ ਆ ਵੀਰੇ, ਮੈਂ ਅੱਜ ਚਵਾਈ ਵੀ ਐਵੇਂ ਖਤਮ 7:30 ਵਜੇ ਹੋਈ ਇਹਦੀ।
ਲੇਟ ਕੀਤੀ ਫਿਰ।
ਹਾਂਜੀ, ਚਵਾਈ ਲੇਟ ਹੀ ਆ।
ਲਓ ਜੀ।
ਹਾਂਜੀ।
ਸੋ ਪੂਰਾ ਬਾਡੀ ਸਟਰਕਚਰ, ਪੂਰੀ ਫੇਸ ਕੁਆਲਿਟੀ, ਵੱਡੀ ਮੈਂ ਆ, ਠੀਕ ਹੈ ਜੀ।
ਵੱਡੀ ਮੈਂ ਆ ਪੂਰੀ, ਜੇ ਬੱਚਾ ਹੁੰਦਾ ਤੇ ਵੀਰ ਜੀ ਤੁਹਾਨੂੰ ਪਤਾ 90 ਦੀ ਹੀ ਜਿੱਡਾ ਵਾ ਬਾਜ਼ਾਰ ਦੇ ਹਿਸਾਬ ਨਾਲ।
ਹਾਂ, ਵੱਡੀ ਮੈਂ ਆ ਤੇ ਬਾਕੀ ਉਹ ਹਿਸਾਬ ਨਾਲ ਮੇਰਾ ਵੀਰ ਸੌਦਾ ਕਰ ਲਿਓ। 10 ਕਿਲੋ ਦੀ ਮਾਲਕਣਾ, 10 ਕਿਲੋ ਹੁਣ ਜਿਹੜਾ ਨੈਟ ਇਹਦੇ ਥੱਲੇ ਦੁੱਧ ਹਾਜ਼ਰ।
ਹਾਂਜੀ
ਅਮਰ, ਤੇ ਇਹਦਾ ਫਿਰ ਕੀ ਕਰਦੇ ਵੀਰ ਲੈਣ ਦੇਣ?
ਵੀਰੇ ਮੁੱਲ ਜੇ ਤੇ ਬੱਚਾ ਹੁੰਦਾ ਫਿਰ ਤੇ 90 95 ਦੀ ਵੇਚ ਦਿੰਦੇ ਨਾ।
ਆਹ
ਹੁਣ ਬਿਨ ਬੱਚੇ ਤੋਂ ਆਪਾਂ ਮੁੱਲ ਇਹਦਾ 80,000 ਕਰਦੇ, 75 ਚ ਮਾਣ ਤਾਨ ਕਰਦਾ।
75 ਚੋਂ ਕਰ ਦਿਓ ਜਿੰਨਾ ਵੀ ਹੋ ਸਕਦਾ ਹੈ।
ਹਾਂਜੀ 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 ਵੀਰ ਜੀ।
ਲਓ ਜੀ, 75,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਮੱਝ ਵੱਡੀ ਆ, ਵੇਲ ਵੱਟੇ ਦੀ ਚੰਗੀ ਆ, ਵਜਨ ਵੀ ਚੰਗਾ ਤੇ ਲੰਬਾਈ ਤੁਸੀਂ ਵੇਖ ਲਈ ਆ, ਉਚਾਈ ਵੀ ਚੰਗੀ ਆ, ਵੀ ਪੂਰੀ ਸਾਫ ਸੁਥਰੀ ਆ, ਆਪਦਾ ਕੋਈ ਵੀਰ ਆਣ ਕੇ ਭਰਾ ਕੇ ਤਸੱਲੀ ਕਰ ਲੇ।
ਹਾਂਜੀ
ਲੈ ਵੀ ਅਮਰਤ, ਇੱਕ ਲਾਸਟ ਵਿੱਚ ਜਿਹੜੀ ਇਹ ਵੱਛੀ ਆਪਣੇ ਕੋਲ।
ਇਹ ਵੀਰੇ ਪਹਿਲਣ ਸੂਣੀ ਪਲੂਣ, ਚੰਗੀ ਆ ਵੱਛੀ ਜਿੰਨੀ ਵੀ।
ਲਓ ਵੀ, ਪਹਿਲਾ ਸੂਆ ਵੱਛੀ ਇਹ ਸੂੰਦੀ ਹੈ ਦੋਸਤੋ ਤੇ ਲੇਵਟੀ ਲੂਟੀ ਤੁਸੀਂ ਵੇਖੋ।
ਹਾਂ ਦਿਨ ਖੜਦੀ ਆ 10 ਹਜੇ,
ਦਿਨ ਹਜੇ 10 ਵੀਰ ਦੇ ਦੱਸਣ ਮੁਤਾਬਕ ਆ ਵੀ 10 ਕੁ ਦਿਨ ਹਜੇ ਲੈ ਜੂਗੀ।
10 12 ਦਿਨ ਲੈ ਜਾਊਗੀ, ਚੰਗੀ ਬਣੂ ਗੋਲ ਗੋਲ ਬੜੀ।
ਠੀਕ ਆ, ਗੋਲ ਪੂਰੀ ਆ, ਉੱਤੋਂ ਵੇਖੋ ਬਿਲਕੁਲ ਹਾਈਟ ਵੀ ਜਿਹੜੀ ਆ ਦੋਸਤੋ, ਚਾਹੇ ਕੋਈ ਮੀਡੀਅਮ ਮੰਨ ਕੇ ਸੌਦਾ ਕਰ ਲਿਓ, ਮੀਡੀਅਮ ਹਾਈਟ ਦੇ ਵਿੱਚ ਆ ਵੱਛੀ, ਪਹਿਲਣ ਸੂਣੀ ਆ।
ਹਾਂਜੀ ਹਾਂਜੀ।
ਮੂੰਹ ਮੱਥੇ ਦੀ ਜਿਹੜੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ ਫੇਸ ਕੁਆਲਿਟੀ। ਠੀਕ ਹੈ ਜੀ।
ਤੇ ਪ੍ਰਿੰਟ ਪ੍ਰਿੰਟ ਬੜਾ ਕੋ ਤੁਹਾਡੇ ਸਾਹਮਣੇ, ਵੈਸੇ ਹੈ ਵੀ ਕ੍ਰੋਸ ਆ ਚੱਲ।
ਵੀਰੇ ਹੁਣ ਚੱਲਣੀਆਂ ਇਹੋ ਹੀ ਆ।
HF ਕ੍ਰੋਸ ਅੰਗ ਦੇ ਵਿੱਚ ਆ। ਥਣ ਜਿਹੜਾ ਹੱਥੀਂ ਚੁਆਈ ਦਾ ਨਿਕਲ ਕੇ ਸਾਹਮਣੇ ਆਊਗਾ। ਬਾਕੀ ਤੁਹਾਨੂੰ ਆਪਾਂ ਇੱਕ ਵਾਰੀ ਥੋੜਾ ਤੋੜ ਕੇ ਦਿਖਾ ਦਿੰਦੇ ਆ।
ਹਾਂਜੀ। ਸੰਭੀ ਭਲੀ ਚੰਗੀ ਆ, ਦੁੱਧ ਚੰਗਾ ਚਵਾ ਜੂਗੀ, ਦੁੱਧ 15 ਕਿਲੋ ਆਰਾਮ ਨਾਲ ਚੋਊ।
ਠੀਕ ਹੈ ਜੀ, ਠੀਕ। ਲਓ ਜੀ,
ਵੈੜ ਸਫਾਈਆਂ ਸਫੂਈਆਂ 'ਚ ਬੜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਥਣਾਂ ਥੁਣਾਂ ਦੀ ਵੇਖ ਸਕਦੇ ਹੋ ਤੁਸੀਂ, ਲੇਵਾ ਵੇਖ ਸਕਦੇ ਜੇ, ਹਜੇ ਘੱਟੋ ਘੱਟ ਵੀ ਥੋੜਾ ਜਿਹਾ ਲਾਹੇ ਪਈ ਆ, ਵਿਖਾਉਣਾ ਸ਼ੁਰੂ ਕਰ ਹੀ ਦਿੱਤਾ ਵੈਸੇ ਬੈਠ ਨੇ।
ਹੂੰ ਹੂੰ।
ਬਾਕੀ 10 12 ਦਿਨਾਂ ਦੇ ਵਿੱਚ ਕਰਮ ਵਾਲੀ ਦੀ ਤਿਆਰੀ ਹੋ ਜਾਊਗੀ ਤੇ ਦਿਨ ਇੰਨੇ ਕੀ ਲਗਭਗ ਲਊਗੀ ਅਜੇ।
ਹਾਂਜੀ ਹਾਂਜੀ ਵੀਰੇ, ਇੰਨੇ ਕੁ ਲਊਗੀ, ਚੰਗੀ ਵੱਛੀ, ਝੋਲੀ ਝੂਲੀ ਚੰਗੀ ਬਣ ਜੂਗੀ।
ਹਾਂ, ਲਓ ਵੀ ਇਹ ਵੱਛੀ ਵੀ ਜਿਹੜੀ ਦੋਸਤੋ ਵਿਕਾਊ ਆ, ਪਹਿਲਣ ਵੱਛੀ ਨੇ ਸੂਣਾ ਤੇ ਛੋਟੀ ਬਰੀਡ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਥੋੜੇ ਖਾਣ ਪਾਣ ਦੇ ਵਿੱਚ ਕਰਮ ਵਾਲੀ ਰੱਜਣ ਵਾਲੀ ਆ ਤੇ ਹਾਈਟ ਵੀ ਸੋਹਣੀ ਆ। ਠੀਕ ਆ ਜੀ, ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਸੀਲ ਆ, ਸਿਰਫ ਡਰਦੀ ਆ ਥੋੜਾ ਜਿਹਾ।
ਆ ਲਓ ਜੀ, ਕਰੋ ਤਸੱਲੀ।
ਓਏ ਥੋੜਾ ਜਿਹਾ ਡਰਦੀ ਆ ਵੱਛੀ, ਸੀਲ ਓਦਾਂ।
ਆ ਚਲੋ ਜੀ, ਮਾੜਾ ਮੋਟਾ ਤਾਂ ਫਿਰ।
ਹਾਂਜੀ।
ਅੱਛਾ, ਤੇ ਅਮਰਤ ਇਹਦਾ ਲੈਣ ਦੇਣ ਕੀ ਕਰਦਾ ਫਿਰ?
ਜੇ ਤੇ ਵੀਰੇ ਵੱਛੀ ਕਰਕੇ ਵੇਚੀਏ ਤਿਆਰ, ਫਿਰ ਤਾਂ 45 ਦੀ ਵੇਚਦਾ, ਹੁਣ 40 ਚ ਮਾਨਤਾਨ ਕਰਦੀ।
ਆਹਾ, 40 ਚੋਂ ਦੇ ਦੀ, ਹੋਰ ਦੇ ਦੀ ਹੈ 37 ਦੀ।
ਹਾਂ, 37,000 ਦੀ ਦੇ ਦਾਂ, 37 ਦੀ ਦੇ ਦਾਂਗੇ। ਹਾਂ, ਉਹ ਚੋਂ ਕਰਦਾ ਮਾਨਤਾਨ।
ਲੈ ਵੀ ਫੜ ਲਓ, ਫੜ ਲਓ ਜੇ ਦੋਸਤੋ, 37,000 ਦੀ ਵੱਛੀ ਇਹ ਮਿਲ ਜੂਗੀ ਤੁਹਾਨੂੰ, ਜਿਹੜੀ ਆਪਾਂ ਲਾਸਟ ਵਿੱਚ ਦਿਖਾਈ ਆ।
ਹਾਂਜੀ, ਪੂਰੀ ਵਧੀਆ ਵੱਛੀ।
ਠੀਕ ਆ, ਸੋ ਵੱਛੀ ਖਰੀਦਣ ਵਾਲੀ ਆ, ਥੋੜੇ ਪੈਸੇ ਆ, ਜੈਨੂਅਨ ਜਾਇਜ਼ ਰੇਟ।
ਹਾਂਜੀ,
ਇੰਨਾ ਰੇਟ ਲਾ ਕੇ ਦੋਸਤੋ ਕੋਈ ਸੂਆ ਭਰ ਸਾਲ ਭਰ ਜਿਹੜਾ ਦੁੱਧ ਪਿਆ ਦੂਗੀ ਤੁਹਾਨੂੰ ਕਰਮਾਂ ਵਾਲੀ। ਠੀਕ ਹੈ, ਚੰਗੀ ਸੇਵਾ ਕਰ ਲੂਗਾ, ਬਾਕੀ ਦੁੱਧ ਪਾਏ ਦਾ ਚੰਗੀ ਸੇਵਾ ਕਰ ਲੂਗਾ।
ਵੱਛੀ ਚੰਗੀ ਆ ਜਿੰਨੀ। ਹਾਂਜੀ ਹਾਂਜੀ
ਪਹਿਲਾਂ ਜਿੱਦਾਂ ਸੂਣੀ ਆ ਵੱਛੀ, ਦੁੱਧ ਲੈ ਸਕਦੇ ਜੀ ਤੁਸੀਂ ਉਸ ਹਿਸਾਬ ਨਾਲ ਚੰਗੀ ਸੇਵਾ ਕਰਕੇ।
ਹਾਂਜੀ।
ਤੇ ਤਿੰਨ ਪਸ਼ੂ ਤੁਹਾਨੂੰ ਦਿਖਾਤੇ ਆ ਵੀਰ ਅਮਰਤ ਦੇ ਘਰੋਂ ਦੋਸਤੋ। ਇੱਕ ਮੱਝ ਦਿਖਾਤੀ ਆ, ਵੱਡੀ ਮੱਝ ਆ, 10 ਕਿਲੋ ਹੁਣ ਇਸ ਵਕਤ ਇਹਦੇ ਥੱਲੇ ਦੁੱਧ ਆ। ਕੱਟੀ ਅਮਨਤੀ ਦੀ ਤੁਹਾਨੂੰ ਦਿਖਾਈ ਹੈ, ਬਹੁਤ ਖੂਬਸੂਰਤ ਚੰਗੀ ਸ਼ਾਨਦਾਰ ਕੁਆਲਿਟੀ ਦੀ। ਠੀਕ ਆ, ਸੋ ਫੇਸ ਕੁਆਲਿਟੀ ਤੋਂ ਲੈ ਕੇ ਦੋਸਤੋ ਥਣ ਚੱਡੇ ਦੀ ਤੁਸੀਂ ਵੇਖ ਲਓ, ਹਰ ਪਾਸਿਓਂ ਪੂਰੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਕਰਮਾਂ ਵਾਲੀ ਤੇ ਪਸੰਦ ਆਊਗੀ। ਬਾਕੀ ਪਸੰਦ ਆਇਆ ਪਸ਼ੂ ਘਰ ਆਣ ਕੇ ਆਪਦਾ ਤੁਸੀਂ ਵੇਖ ਸਕਦੇ ਜੇ, ਆਪਣੀ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਲੈ ਵੀ ਅਮਰਤ, ਬੋਲਦੇ ਨੰਬਰ ਵੀਰ ਆਪਣੇ।
ਮੇਰਾ ਨੰਬਰ ਆਪਣਾ 8146450629, 8728024629।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।